ਸਤਿ ਸ੍ਰੀ ਅਕਾਲ ਦਰਸ਼ਕੋ, 150 ਸਾਲਾ ਆਯੁਰਵੇਦ ਖਾਨਦਾਨੀ ਇਲਾਜ, Dr. Balwinder Singh Walia ਪੱਟੀ ਵਾਲੇ। ਅਸੀਂ ਆਯੁਰਵੇਦ 'ਚ ਬਹੁਤ ਸਤਿਕਾਰ ਨਾਲ ਆਯੁਰਵੇਦ ਨੂੰ ਵਰਤਦੇ ਹਾਂ ਕਿ ਆਯੁਰਵੇਦ ਇੱਕ ਰਿਸ਼ੀਆਂ ਮੁਨੀਆਂ ਦਾ ਯੋਗ ਹੈ। ਸਾਡੇ ਜਿੰਨੇ ਵੀ ਰਿਸ਼ੀ ਮੁਨੀ ਹਜ਼ਾਰਾਂ ਸਾਲ ਪਹਿਲੇ ਉਹਨਾਂ ਆਯੁਰਵੇਦ ਦੀ ਖੋਜ ਕਰਕੇ ਇਹ ਜੜੀਆਂ ਬੂਟੀਆਂ ਪ੍ਰਕਿਰਤੀ ਨੇ ਬਣਾਈਆਂ ਹਨ, ਜਿਹੜੀਆਂ ਸਰੀਰ ਦੇ ਜੰਮਣ ਤੋਂ ਲੈ ਕੇ ਮਰਨ ਤੱਕ ਸਾਨੂੰ ਪ੍ਰਕਿਰਤੀ ਵਿੱਚ ਹਰ ਚੀਜ਼ ਮਿਲਦੀ ਹੈ। ਪਰਮਾਤਮਾ ਨੇ ਸਾਡੇ ਜੰਮਣ ਤੋਂ ਲੈ ਕੇ ਮਰਨ ਤੱਕ ਹਰ ਚੀਜ਼ ਪੈਦਾ ਕੀਤੀ ਹੈ। ਉਹਨੂੰ ਪਤਾ ਹੈ ਕਿ ਕੀ ਕਰਨਾ, ਕਿਹੜੀ ਚੀਜ਼ ਕਿੱਥੇ ਕਾਮਯਾਬ ਹੈ, ਕਿੱਥੇ ਬੰਦੇ ਨੂੰ ਲੋੜ ਹੈ। ਅੱਜ ਮੈਂ ਨੁਸਖਾ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਹਾਂ, ਨੋਟ ਕਰ ਲੈਣਾ। ਇਹ ਨੁਸਖਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤਾਂ ਕਿ ਕਿਸੇ ਵੀ ਹੋਰ ਦਾ ਭਲਾ ਹੋ ਜਾਏ, ਤਾਂ ਕਿ ਕਿਸੇ ਦੇ ਘਰ ਦੇ ਵਿੱਚ ਕੋਈ ਬਿਮਾਰੀ ਹੈ ਦੂਰ ਹੋ ਜਾਵੇ। ਕਿਸੇ ਨੂੰ ਖੰਘ ਹੈ, ਜ਼ੁਕਾਮ ਹੈ, ਨਜ਼ਲਾ ਹੈ, ਰੇਸ਼ਾ ਹੈ, ਅਗਰ ਮਾੜਾ ਮੋਟਾ ਬੁਖਾਰ ਵੀ ਹੈ ਤਾਂ ਵੀ ਠੀਕ ਹੋ ਜਾਏਗਾ। ਸੱਜਣੋ, ਇਦਾਂ ਕਰਨਾ, ਤੁਸੀਂ ਆਪਣੇ ਕੋਲ ਦੋ ਗਲਾਸ ਪਾਣੀ ਦੇ ਲੈਣੇ ਹਨ, ਮਲੱਠੀ ਲੈਣੀ ਹੈ ਦੋ ਪੀਸ, ਦੋ ਗੰਢੀਆਂ ਦੇ ਮਲੱਠੀ ਦੀ ਮੋਟੀਆਂ ਉਹ ਲੈ ਲੈਣੀਆਂ, ਹਲਦੀ ਦੋ ਗੰਢੀਆਂ ਲੈ ਲੈਣੀ ਹੈ ਹਲਦੀ ਦੀ, ਮੋਟੀ ਹਲਦੀ ਲੈਣੀ ਹੈ, ਅਦਰਕ ਇੱਕ ਵੱਡਾ ਪੀਸ ਲੈ ਲੈਣਾ ਹੈ ਤੇ ਮੋਟੀ ਇਲਾਚੀ ਦੇ ਚਾਰ ਪੀਸ ਲੈਣੇ ਹਨ। ਇਹ ਤੁਸੀਂ ਇਹ 'ਚ 100 ਗ੍ਰਾਮ ਗੁੜ ਪਾ ਲੈਣਾ ਹੈ। ਇਹਨੂੰ ਚਾਰ ਗਲਾਸ ਪਾਣੀ ਦੇ ਪਾ ਕੇ ਰਿੰਨ੍ਹਣਾ ਹੈ। ਇੰਨਾ ਰਿੰਨ੍ਹੋ ਕਿ ਜਦੋਂ ਦੋ ਗਲਾਸ ਪਾਣੀ ਰਹਿ ਜੇ, ਇਹਨੂੰ ਛਾਣ ਕੇ ਜੱਗ 'ਚ ਜਾਂ ਕਿ ਬੋਤਲ 'ਚ ਪਾ ਕੇ ਰੱਖ ਲਓ। ਰੋਜ਼ਾਨਾ ਸੌਣ ਲੱਗੇ ਰਾਤ ਨੂੰ ਅੱਧਾ ਕੱਪ ਪਾਣੀ ਗਰਮ ਕਰਕੇ ਪੀ ਕੇ ਸੌਣਾ ਹੈ। ਇੰਨਾ ਪਾਣੀ ਪੀਣ ਨਾਲ ਤੁਹਾਨੂੰ ਮੇਰਾ ਕੋਈ ਨਜ਼ਲਾ, ਜ਼ੁਕਾਮ, ਰੇਸ਼ਾ, ਜੋ ਮੌਸਮ ਹੈ ਅੱਜ ਕੱਲ੍ਹ ਰੇਸ਼ੇ ਦਾ, ਜ਼ੁਕਾਮ ਦਾ, ਖਾਂਸੀ ਦਾ, ਇੰਨੇ ਨਾਲ ਤੁਹਾਡਾ ਇੱਕ ਨੁਸਖੇ ਨਾਲ ਤੁਹਾਡਾ ਸਭ ਕੁਝ ਠੀਕ ਹੈ। ਬੱਚਿਆਂ ਨੂੰ ਪਿਲਾਓ, ਆਪ ਵੀ ਪੀਓ। ਬੱਚਿਆਂ ਨੂੰ ਇੱਕ ਚਮਚਾ ਛੋਟਾ ਦਿਓ, ਵੱਡਾ ਦਿਓ, ਕੋਈ ਫਰਕ ਨਹੀਂ ਪਏਗਾ। ਇਹ ਚੀਜ਼ਾਂ ਕੋਈ ਨੁਕਸਾਨ ਵਾਲੀਆਂ ਨਹੀਂ ਹੈਗੀਆਂ। ਅਗਰ ਬੱਚਾ ਇਹ ਲੈ ਵੀ ਲਵੇਗਾ, ਉਹਨੂੰ ਵੱਧ ਘੱਟ ਵੀ ਚਮਚੇ, ਦੋ ਚਮਚੇ ਦੇ ਨੁਕਸਾਨ ਕੋਈ ਨਹੀਂ ਹੋਏਗਾ। ਕੋਈ ਐਸੀ ਚੀਜ਼ ਨਹੀਂ ਜਿਹੜੀ ਕਿ ਤੁਹਾਨੂੰ ਨੁਕਸਾਨ ਕਰੇ। ਮੈਂ ਹਰ ਇੱਕ ਨੁਸਖਾ ਆਪਣੀ ਵੈਬਸਾਈਟ ਤੇ, ਮੇਰੀ ਵੈਬਸਾਈਟ ਖੋਲ੍ਹੋ ਤੇ ਸਾਰੇ ਨੁਸਖਿਆਂ ਨਾਲ ਭਰੀ ਪਈ ਹੈ। ਕੋਈ ਨੁਸਖਾ, ਤੁਹਾਨੂੰ ਕੋਈ ਬਿਮਾਰੀ ਦੀ ਲੋੜ ਹੈ, ਘਰ ਬੈਠੇ ਆਪਣੀ ਨੁਸਖਾ ਪੜ੍ਹੋ, ਵੇਖੋ ਤਾਂ ਇਲਾਜ ਕਰ ਲਓ। ਡਾਕਟਰਾਂ ਨੂੰ ਪੈਸੇ ਫਾਲਤੂ। ਹਾਂ, ਰੋਗ ਜਿਹੜਾ ਪੁਰਾਣਾ ਹੈ, ਜ਼ਿਆਦਾ ਹੈ, ਜਿਹੜਾ ਸੰਭਵ ਨਹੀਂ ਠੀਕ ਹੋ ਸਕਦਾ, ਉਹਦੇ ਵਾਸਤੇ ਮੈਨੂੰ ਫੋਨ ਕਰਕੇ ਮੈਨੂੰ ਖੁਦ ਮਿਲੋ ਤੇ ਮੇਰੇ ਤੋਂ ਆਯੁਰਵੇਦ ਇਲਾਜ ਲਓ। ਇਹ ਇਲਾਜ ਕਿਹੜਾ ਹੈ? ਦੇਸੀ ਦਵਾਈਆਂ ਹਨ ਜਿਹੜੀਆਂ ਮੈਂ ਖੁਦ ਆਪ ਹੱਥੀਂ ਤਿਆਰ ਕਰਦਾ ਹਾਂ। ਕੋਈ ਬਾਜ਼ਾਰੂ ਦਵਾਈ ਨਹੀਂ ਵਰਤਦੇ। ਰਸੌਲੀਆਂ ਹਨ ਬੱਚੇਦਾਨੀ ਕਿਸੇ ਮੇਰੀ ਭੈਣ ਦੇ, ਬੱਚਾ ਨਹੀਂ ਹੋ ਰਿਹਾ, ਭਰਾਵਾਂ ਦੇ ਸ਼ੁਕਰਾਣੂ ਨਿੱਲ ਹਨ, ਘੱਟ ਹਨ, ਜਾਂ ਉਹਨਾਂ ਦਾ ਅੰਗ ਦਾ ਆਕਾਰ ਛੋਟਾ ਰਹਿ ਗਿਆ ਹੈ ਬਚਪਨ ਦੀਆਂ ਗਲਤੀਆਂ ਕਰਕੇ ਜਾਂ ਵੈਸੇ ਹੀ, ਅੰਗ ਦਾ ਆਕਾਰ ਵੀ ਲੰਬਾ ਕਰਨ ਦਾ ਸਾਡੇ ਕੋਲ ਇਲਾਜ ਹੈ। ਕੋਈ ਘਬਰਾਉਣ ਦੀ ਲੋੜ ਨਹੀਂ, ਸ਼ਰਮਾਉਣ ਦੀ ਲੋੜ ਨਹੀਂ। ਡਾਕਟਰ ਖੁਦ ਆ ਕੇ ਇਕੱਲੇ ਇਕੱਲੇ ਮਰੀਜ਼ ਨਾਲ ਹੀ ਗੱਲ ਕਰਦੇ ਆ, ਇਕੱਲੇ ਇਕੱਲੇ ਨੂੰ ਆਪਣੀ ਬਿਮਾਰੀ ਬਾਰੇ ਦੱਸਿਆ ਜਾਂਦਾ ਹੈ ਤੇ ਇਕੱਲੇ ਇਕੱਲੇ ਨੂੰ ਚੈੱਕਅਪ ਕਰਕੇ ਉਹਦਾ ਸਹੀ ਇਲਾਜ ਕੀਤਾ ਜਾਂਦਾ ਹੈ। ਦਰਸ਼ਕੋ, ਜਦੋਂ ਵੀ ਯਾਦ ਕਰਨਾ, ਮੇਰੀ ਸਕਰੀਨ ਤੇ ਅੱਜ ਕੇ ਨੰਬਰ ਨੋਟ ਕਰ ਲਿਆ ਕਰੋ ਤੇ ਅਗਾਂਹ ਹੋਰ ਦੋਸਤਾਂ ਮਿੱਤਰਾਂ ਨੂੰ ਦੱਸੋ ਤਾਂ ਕਿ ਕਿਸੇ ਦਾ ਭਲਾ ਹੋ ਜਾਵੇ। ਹਰ ਰੋਜ਼ ਮੇਰੇ ਫੇਸਬੁੱਕ ਤੇ ਨਵਾਂ ਨੁਸਖਾ ਆਉਂਦਾ ਹੈ, ਤੁਸੀਂ ਫੇਸਬੁੱਕ ਜ਼ਰੂਰ ਚੈੱਕ ਕਰਿਆ ਕਰੋ। ਫਿਰ ਮੇਰੀ ਵੈਬਸਾਈਟ ਚੈੱਕ ਕਰੋ, ਉਹ 'ਚ ਮੈਂ ਕਈ ਬਿਮਾਰੀਆਂ ਦਾ ਲਿਖਿਆ ਜਿਹੜੀਆਂ ਤੁਹਾਡੇ ਕੋਲ ਨਹੀਂ ਹੈਗੀਆਂ, ਨੁਸਖੇ ਨਹੀਂ ਹੈਗੇ। ਘਰ ਬੈਠੇ ਆਪਣੀ ਕਈ ਬਿਮਾਰੀਆਂ ਦਾ ਇਲਾਜ ਕਰਾ ਸਕਦੇ ਹੋ। ਇੰਨਾ ਕਹਿੰਦਾ ਸਾਂ, ਧੰਨਵਾਦ। Dr. Balwinder Singh Walia, ਪੱਟੀ ਸ਼ਹਿਰ ਵਾਲੇ।